ਸਾਹਿਬ ਦੀ ਧਰਤੀ ਤੇ ਵੱਡਾ ਮੈਰਾਥਨ ਓਪਨ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪਹਿਲਾ ਇਨਾਮ ਲੜਕਿਆਂ ਲਈ ਬੁਲਟ ਮੋਟਰਸਾਈਕਲ, ਦੂਜਾ ਇਨਾਮ ਮੋਟਰਸਾਈਕਲ, ਤੀਜਾ ਇਨਾਮ 41,000, ਚੌਥਾ ਇਨਾਮ 31,000। ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਕਹਿੰਦੇ ਚਮਕੌਰ ਸਾਹਿਬ ਦੀ ਧਰਤੀ ਤੇ ਵੱਡਾ ਮੈਰਾਥਨ ਓਪਨ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪਹਿਲਾ ਇਨਾਮ ਲੜਕਿਆਂ ਲਈ ਬੁਲਟ ਮੋਟਰਸਾਈਕਲ, ਦੂਜਾ ਇਨਾਮ ਮੋਟਰਸਾਈਕਲ, ਤੀਜਾ ਇਨਾਮ 41,000, ਚੌਥਾ ਇਨਾਮ 31,000 ਤੇ ਪੰਜਵਾਂ ਇਨਾਮ 21,000। ਤੇ ਕੁੜੀਆਂ ਲਈ ਪਹਿਲਾ ਇਨਾਮ ਸਕੂਟਰੀ ਤੇ ਦੂਜਾ ਇਨਾਮ ਅਲਮਾਰੀ ਦਿੱਤੀ ਜਾਵੇਗੀ ਤੇ ਤੀਜਾ ਇਨਾਮ 31,000, ਚੌਥਾ ਇਨਾਮ 21,000 ਤੇ ਪੰਜਵਾਂ ਇਨਾਮ 11,000 ਨਾਲ ਸਨਮਾਨਿਤ ਕੀਤਾ ਜਾਵੇਗਾ। ਇਸ ਵਿੱਚ ਲੜਕਿਆਂ ਲਈ ਏਜ ਦੀ ਕੋਈ ਲਿਮਟ ਨਹੀਂ, ਪਰ ਇੱਕ ਕੰਡੀਸ਼ਨ ਦੇ ਤੌਰ ਤੇ ਕਹਿੰਦੇ ਮੁੰਡਿਆਂ ਨੂੰ ਸਿਰ ਤੇ ਪਗੜੀ ਬੰਨ੍ਹਣੀ ਪਊਗੀ ਤੇ ਕੁੜੀਆਂ ਨੂੰ ਸਿਰ ਤੇ ਪਗੜੀ ਜਾਂ ਰੁਮਾਲ ਬੰਨ੍ਹਣਾ ਪਊਗਾ। ਜੇਕਰ ਕੁੜੀ ਕੋਈ ਵੀ ਪਗੜੀ ਬੰਨ੍ਹਦੀ ਹੈ ਤਾਂ ਉਸ ਨੂੰ ਵੱਖ ਤੌਰ ਤੇ ਸਨਮਾਨ ਕੀਤਾ ਜਾਵੇਗਾ। ਸਾਰੇ ਜਣੇ ਉੱਥੇ ਵੱਧ ਤੋਂ ਵੱਧ ਪਹੁੰਚੋ। ਇਹ ਓਪਨ ਮੈਰਾਥਨ ਕਰਵਾਈ ਜਾ ਰਹੀ ਹੈ। ਇਸ ਵਿੱਚ ਏਜ ਦੀ ਵੀ ਕੋਈ ਲਿਮਟ ਨਹੀਂ ਹੈ, ਹਰੇਕ ਬੰਦਾ ਭਾਗ ਲੈ ਸਕਦਾ ਹੈ ਆਪਣੀ ਮਨ ਮਰਜ਼ੀ ਨਾਲ, ਨਾ ਹੀ ਕੋਈ ਐਂਟਰੀ ਫੀਸ ਦਿੱਤੀ ਜਾਵੇਗੀ ਇਸ ਵਿੱਚ।